ਉੱਤੋਂ ਵੇ ਤੈਨੂੰ ਅਕਲ ਕਾਹਤੋਂ ਨਹੀਂ ਹੈਗੀ?
ਅਕਲ ਹੈ ਨਹੀਂ।
ਮੈਂ ਤਾਂ ਚੱਲਦਾ ਜਾਣਾ।
ਯਾਰ ਸ਼ੀਸ਼ਾ ਕਿਹਨੇ ਡਾਊਨ ਕਰ ਲਿਆ?
ਮੈਂ ਹੀ ਕੀਤਾਗਾ।
ਆਪਾਂ ਸੀਤਲਾ ਮਾਤਾ ਦਾ ਮੰਦਿਰ ਵੀ ਦੇਖਣਾ ਜਿੱਥੇ ਰਾਤ ਕੱਟਦੇ ਸੀ ਪਹਿਲੀ ਮਾਸਟਰ ਜੀ। ਸਤੀ ਮਾਤਾ ਦਾ ਮੰਦਿਰ ਆ। ਹੈਲੋ ਹੈਲੋ, ਟਰਾਈਲੇਟਰ ਦਾ ਸਭ ਟਾਈਮ
ਕਿੱਧਰ ਨੂੰ ਜਾਣਾ?
ਉਹ ਬੈਲਟ ਲਾ ਲਓ, ਬੈਲਟ ਲਾ ਲਓ। ਮੈਂ
ਲੱਗੀ ਹੋਈ ਆ, ਤੂੰ ਟੈਨਸ਼ਨ।
ਪੰਜਾਬ ਨਾਲ ਸਸਤਾ ਡੀਜ਼ਲ ਪੈਟਰੋਲ ਵੀ ਕਿੰਨੇ ਰੁਪਏ?
ਹਾਂ ਹਾਂ, ਪੈਟਰੋਲ ਵੀ ਪੰਜ ਰੁਪਏ
ਚਾਰ ਪੰਜ ਰੁਪਏ ਦਾ ਫਰਕ ਹੁੰਦਾ ਇਹਨਾਂ ਦਾ।
ਬਹੁਤ ਆ ਫਿਰ ਤਾਂ, ਪੰਜ ਰੁਪਏ ਥੋੜੇ ਨੇ।
ਹੋਰ ਯਾਰ
ਲੀਟਰ ਮਗਰ।
ਸਿੱਧਾ ਹੀ
ਚੱਲ ਤੇਰੀ ਸਾਈਡ
ਜੱਪ ਕੇ ਚੱਕ ਮੁੰਜਿਆ
ਆ ਗਿਆ ਕੋਲਾਂ ਵਾਲਾ
ਚੱਕ
ਆ ਗਿਆ ਭਾਈ ਕੋਲਾਂ ਟੋਬਾ।
ਟੋਬਾ, ਆ ਗਿਆ ਕੋਲਾਂ ਵਾਲਾ ਟੋਬਾ।
ਲੈ। ਇੱਥੋਂ ਆਣਾ ਸ਼ੁਰੂ ਹੁੰਦਾ ਕੋਲਾਂ ਵਾਲਾ ਟੋਬਾ,
ਇੱਥੋਂ ਇੱਥੋਂ ਕੋ ਚੜਦੀ ਆ ਤੇ
ਆਹ ਰੇ
ਇੱਥੋਂ
ਚੜਾਈ ਤੁਰ ਕੇ,
ਕੋਲਾਂ ਵਾਲਾ ਟੋਬਾ।
ਕੋਲਾਂ ਵਾਲਾ ਟੋਬਾ ਸ਼ੁਰੂ ਹੁੰਦਾ ਵਾ।
ਤੁਰ ਕੇ।
ਆ ਅਸੀਂ ਇਹ ਚ ਬੇਦੀ ਡੰਡੌਤ ਕਰਕੇ ਜਾਂਦੇ ਆ ਤੇ ਵਿੱਚ ਹੀ ਹੋ ਰਹੇ ਆ ਤਾਰਾ ਐ।
ਆ ਇੱਥੋਂ ਚੜ੍ਹਦੇ ਹੁੰਦੇ ਸੀ ਅੱਗੇ। ਹਾਂ, ਇੱਥੋਂ ਦੀ ਆਉਂਦੇ ਹੁੰਦੇ ਸੀ ਅੱਗੇ ਨਾ। ਉਹ ਬਹੁਤ ਬਦਲ ਗਿਆ ਯਾਰ।
ਅੱਗੇ ਨਹੀਂ ਹੁਣ ਵੀ ਆ ਬਾਈ ਖਾਸੀਅਤ ਚੜਾਈ ਦੂਏ ਚ ਕਰ ਲਈ, ਠੀਕ ਆ?
ਇੱਥੇ ਤਾਂ ਉਹ ਅੱਗੇ ਰਾਹ ਨਹੀਂ ਹੁੰਦਾ ਸੀ ਨਾ, ਆਹ ਨਾ
ਦੂਏ ਚ ਕਰ ਲਿਓ ਜੀ ਮਾਸਟਰ ਜੀ, ਜੇ ਤੀਏ ਚੜੂ ਤੀਏ ਚੜਾ ਦਿਓ, ਪਰ ਹਾਰਨ ਮੋੜ ਦੋ ਮੋੜ ਦੋ ਹੂੰ ਐਂ ਚੱਲਦੀ ਐਂ।
ਇੱਧਰ ਨੂੰ ਜਾਣਾ ਹੁਣ ਆਪਾਂ ਨੇ। ਇਹ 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 ਓ ਹੋ ਹੋ ਹੋ
ਓ ਮਾਈ ਗੋਡ, ਡਰ ਲੱਗਦਾ ਯਾਰ ਮੈਨੂੰ ਤਾਂ। ਮੈਨੂੰ ਮੂਹਰੇ ਬਿਠਾ ਯਾਰ
ਲੈ
ਓਏ ਗੱਲ ਸੁਣ, ਮਾੜੇ ਮਾੜੇ ਨਾ ਸ਼ੀਸ਼ੇ ਖੋਲੋ, ਫਿਰ ਘਬਰਾਹਟ ਨਹੀਂ ਹੋਊ ਕਿਸੇ
ਗੋਦੀ ਚ ਆਇਆ ਉਹੀ ਕਹਿੰਦਾ।
ਪੱਕੀ ਗੱਲ ਆ।
ਨੂੰ।
ਹਾਂ ਹਾਂ ਹਾਂ।
ਗੱਡੀ 'ਚ।
ਖੁੱਲੇ ਨੇ, ਕੰਨ ਬੰਦ ਹੋ ਜਾਣੇ ਦੇਖ ਤੇਰੇ ਉੱਪਰ।
ਮੇਰੇ ਤਾਂ ਆਪ ਬੋਲਾ ਜਿਹਾ ਹੋਣਾ ਮੈਂ ਵੀ ਓਏ ਕੁੰਡੇ।
ਉਹ ਨਹੀਂ,
ਦੇ ਆ ਪ੍ਰੈਸ਼ਰ ਚ ਜਾਂਦੇ ਆਪਾਂ।
ਆਹੋ ਆਹੋ, ਜੋ ਸਾਈਕਲ ਤੇ ਜਾਂਦਾ ਬੰਦਾ ਤੁਰ ਕੇ ਜਾਂ ਫੇਰ ਨਹੀਂ ਹੁੰਦੇ ਹੈਗੇ ਕਿਉਂਕਿ
ਆ ਜਰਾ ਹੁਣ ਆਪਾਂ ਨੂੰ ਬੱਸ ਨੇ ਡਿੱਕਾ ਲਾਉਣਾ ਮਾਸਟਰ, ਆਪਾਂ ਕਿਵੇਂ ਨਾ ਕਿਵੇਂ ਇਹ ਤੋਂ ਗਾਹਾਂ ਕੱਢਣੀ ਆ ਗੱਡੀ।
ਇਹਨੂੰ ਫਿਰ ਖੜਾਓ ਪਹਿਲਾਂ।
ਨਹੀਂ ਖੜਾਓ ਨਹੀਂ, ਆਪਾਂ ਚੱਲਦੀ ਜੀ ਕੱਢ ਦੇਣੀ ਆ। ਹਾਰਨ
ਇਹ ਤਾਂ ਬਸ ਪੱਲਾ ਜਾਂਦੀ ਆ, ਜਗੜੇ ਦੇ ਪੁਲ ਤੇ ਜਾਊ।
ਆ ਹਵਾ ਲੈ ਲਓ ਥੋੜੀ ਜੀ।
ਮਾਲਿਕ ਮਾਲਕ।
ਕੀ ਗੱਲ ਆ ਯਾਰ,
ਹੁਣ ਆ ਵੀ ਦੇਖੀ ਜਿਹੜੀ ਆਹ ਮੋੜ ਆ, ਇਹ ਵੀ ਬਹੁਤ ਭੈੜਾ ਬਾਈ।
ਵਾਹ, ਉਹ ਤਿੱਖਾ ਮੋੜ ਆਇਆ ਓਏ ਪ੍ਰਜੈਂਟ।
ਚੱਲ ਯਾਰ, ਆਪਾਂ ਹੌਲੀ ਹੌਲੀ ਚੱਲਦੇ ਹਾਂ, ਕੋਈ ਚੱਕਰ ਨਹੀਂ।
ਆਹੋ, ਆਪਾਂ ਹੌਲੀ ਹੌਲੀ ਕਰਨਾ।
ਆਪਾਂ ਫਿਰ ਉਹਨਾਂ ਨੂੰ ਲੰਘ ਜਾਣ ਦੇ। ਸਾਲਾ ਇੱਕ ਹੱਥ ਨਾਲ ਦੇ ਲਾ ਮੋਬਾਈਲ ਚਲਾਉਂਦਾ, ਇੱਕ ਨਾਲ ਗੱਡੀ।
ਹੋਰ ਸਾਲਾ ਪਹਾੜੀ 'ਚ ਮੈਂ ਊਂ ਫਿਰਦਾ ਹੁੰਦਾ ਇੱਥੇ।
ਕੌਣ
ਐ
ਇਹਦੇ ਮਾਰ ਰੱਖ ਕੇ ਹੈਲਮਟ ਦੇ ਸਿਰ।
ਫੋਨ ਥੋੜਾ ਚਲਾਉਂਦਾ ਉਹ।
ਮੋੜ ਹੀ ਬੜਾ ਖਤਰਨਾਕ ਆ ਤਾਂ।
ਹਾਂ ਤਾਂ ਹੀ ਆ ਦੇ ਹੁਣ ਚੜਾਈ ਆਈ ਵੀ ਦੇਖ। ਚੱਲ ਚੱਲ ਕੱਢ ਕੱਢ ਇਹਨੂੰ ਪਿੱਛੇ ਮਾਰ ਯਾਰ, ਇਹਨੂੰ ਵੀ ਕੱਟ ਮੋਟਰਸਾਈਕਲ ਵਾਲੇ ਨੂੰ, ਉਹਨੂੰ ਵੀ ਕੱਟ ਸਕੂਟਰੀ ਵਾਲੇ ਨੂੰ।
ਆ ਸਾਰਾ ਐ ਲੱਗਦੇ ਨੇ ਜਿਵੇਂ ਦੇਖੀ
ਚੜਾ ਦੇ ਚੜਾ ਦੇ ਚੜਾ ਦੇ ਚੜਾ ਦੇ ਝੋਟਿਆ।
ਇਹ।
ਇਹ ਮੁੜੇ ਆਉਂਦੀ ਆ ਮੇਰੇ ਸਾਲੇ, ਫਿਰ ਉੱਤਰਦੇ ਨਹੀਂ ਇਹ।
ਆਹੋ ਆਹੋ,
ਤਾਂ ਹੀ ਕਹਿਣਾ
ਆਹ ਤਾਂ ਬੜਾ ਇੱਧਰ ਦੇਖ ਇਹ ਤਾਂ ਬਾਈ ਕਰਨਾ ਹੀ ਪੈਣਾ, ਕੱਢਣੀ ਪੈਣੀ।
ਕੋਈ ਨਾ ਕੱਢ ਦਿੰਨੇ ਆ ਉੱਥੋਂ।
ਨਾਲੇ ਆਪਣੇ ਪੰਜਾਬ ਦੀ ਬੱਸ ਹੈ ਤਾਂ
ਤਾਂ ਕਹਿਣਾ ਵੀ ਹੌਲੀ ਹੌਲੀ ਚੱਲੋ।
ਫਿਕਰੀ ਕਿਉਂ ਕਰਦਾ ਯਾਰ?
ਹੌਲੀ ਹੌਲੀ ਚੱਲਣਾ।
ਹੌਲੀ ਤਾਂ ਤੈਂ ਆ ਦੇਖ ਕਿਵੇਂ ਆਉਂਦਾ ਹੌਲੀ ਚਲੋ।
ਉਹ ਮੈਂ ਚਲਾਉਣੀ ਆ, ਮੈਂ ਵੀ ਆਇਆ ਉਹਨਾਂ ਮੈਨੂੰ ਜੇ ਦੇਖਣਾ ਕਿ ਤੁਹਾਨੂੰ ਸਾਰਿਆਂ ਨੂੰ ਆ ਜਾਊ।
ਪੱਕੀ ਗੱਲ ਆ।
ਉਹ ਭਰਾਵਾ ਚੱਕਰ ਹੀ ਆਏ ਨੇ ਫਿਰ ਤੈਨੂੰ
ਤਾਂ ਹੀ ਕਹਿੰਦਾ ਚੁੱਪ ਕਰਕੇ ਬੈਠੇ ਰਹੋ।
ਹਾਂ, ਹੌਲੀ ਹੌਲੀ।
ਲੱਗਾ ਕੀ ਜਾਂਦੇ ਉਹਦੇ ਮੰਦਰ ਮਾਤਾ ਦਾ।
ਉਹ ਕੋਲੇ ਜਾ ਕੇ ਦਿਖਾ ਦੀ।
ਕਿਉਂ ਆਏ ਵਾਟਰ ਕਹਿੰਦਾ ਕਿਉਂ ਆਏ ਹੈ ਰੇ ਮੇਰੇ ਵੀਰੋ? ਨੈਣਾ ਦੇਵੀ ਦੀ ਧਰਤੀ, ਮੇਰੇ ਪੰਜਾਬੀ ਵੀਰੋ, ਸਾਈਡ ਤੇ ਹੋ ਜਾਇਓ ਜਲਦੀ ਦੇ ਨਾਲ, ਬਿਨਾਂ ਕਿਸੇ ਦੇਰੀ ਤੋਂ ਅਗਲਾ ਮੈਚ ਜਿਹੜਾ ਤਕੜਾ ਖੇਡਿਆ ਜਾਵੇਗਾ।
ਆਹ ਦੇ ਇਹੋ ਜਿਹੀਆਂ ਗੱਡੀਆਂ ਚਾਹੀਦੀਆਂ ਨੇ ਭੈਣ ਚੋ, ਐ ਉੜਦੀਆਂ ਜਾਂ।
ਉਹ ਚੱਲੇ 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 ਚੱਲੇ, ਥਰੋ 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 throw throw.
ਹੈਲੋ,
ਖੂਹ ਬੜਾ ਖੂਹ ਬੜਾ ਖੂਹ ਬੜਾ।
ਉਹ ਦੇਖ ਲਓ
ਖੂਬ।
ਮੰਦਰ।
ਉਹ ਨੈਣਾ ਦੇਵੀ ਇਹ ਦਵਾਰੇ ਤੇਰੇ ਆਗੇ ਸੋਨਾ ਲਾਉਣ ਮੰਦਰਾਂ ਤੋਂ ਦਾਦੀਏ ਏ ਕਹਿਣਾ ਨੈਣ ਨੇ।
ਓਏ, ਇੱਕ ਹੋਰ ਸੁਣਾਉਣਾ, ਇੱਕ ਹੋਰ ਸੁਣਾਉਣਾ।
ਉਹ ਨਾ,
ਉਹ ਬਾਚੋ ਬਸ, ਅਸੀਂ ਨਹੀਂ ਛੋੜਨਾ ਭਾਵੇਂ।
ਇੱਕ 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 ਬਸ।
ਉਹ ਠੀਕ ਹੈ ਯਾਰ।
ਓਏ ਇੱਕ ਆ ਮਰ ਜਾ।
ਹਾਏ ਮਰ ਗਿਆ ਓਏ।
ਕੀ ਹੋ ਗਿਆ?
ਕਹਿੰਦਾ ਜਾਨ।
ਜਾਨ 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 ਬਸ। ਹਮ,
ਜਾਣ ਗਿਆ ਨੇ,
ਹਾਂ
ਹਾਂ।
ਜਾਣ ਦੇ ਯਾਰ ਉਹਨੂੰ।
ਹਾਂ, ਓਏ ਜਾ ਓਏ, ਉੱਥੇ ਤੱਕ ਬਣਾ ਲਈ ਵਿਊ ਜਿਹੜਾ ਬਣਾਉਣਾ, ਉਹਦੇ ਦਰਸ਼ਨ ਕਰਾ ਦੀ ਚੰਗਾ।
ਓਏ
ਓਏ ਇੱਕ ਇੱਕ
ਓਏ ਮਾਸਟਰ ਦਾ ਫੋਨ ਫੜ ਲਈ ਪੁੱਛ।
ਓਏ, ਇੱਕ ਸ਼ੇਰ ਹੋਰ ਸੁਣਾਉਣਾ, ਸੁਣਨਾ ਇੱਕੋ ਹੀ ਸੁਣਾਉਣਾ ਬਸ।
ਓਏ
ਸੁਣਾ ਪਾਲ
ਆਓ।
पत्ती पत्ती खिल के गुलाब हो जाती, झोटा सरों में बढ़ जाता, सरों खराब हो जाती बस।
ਕਰਾਂ ਹੱਥ। ਨਹੀਂ ਨਹੀਂ, ਐ ਨਹੀਂ ਹੈਗਾ।
ਉਹ ਪਹਾੜਾ ਨਹੀਂ
हाँ ਵਾਈ ਮੈਂ ਕਿਉਂ ਨਾ ਡੋਰੀ ਉਸਰੂ ਮੈਂ ਕੋਆ ਮਸੂਰ ਦੂਰੇ ਵੇ।
ਪੰਜਾਬੀ ਦਾ ਤੁਹਾਨੂੰ ਸ਼ੇਰ ਸੁਣਾਉਣਾ ਇੱਕ, ਸੁਣਿਓ ਸੁਣਿਓ ਬਈ। ਉਹ ਹੱਸਣ ਦਾ ਕੋਈ ਚੱਜ ਨਹੀਂ ਹੁੰਦਾ,
ਆਏ ਹਾਏ
ਹੱਸਣ ਦਾ ਕੋਈ ਚੱਜ ਨਹੀਂ ਹੁੰਦਾ, ਰੋਣ ਦਾ ਕੋਈ ਪੱਜ ਨਹੀਂ ਹੁੰਦਾ।
ਰਾਹ ਮੈਂ ਤੋਂ ਆਟਾ ਲੈ ਗਿਆ ਸੀ ਓਏ। ਚੱਕੀਆਂ ਬੰਦ ਨੇ ਅੱਜ।
ਪਾਲ, ਤੇਰੇ ਲਈ ਆ। ਹੱਸਣ ਦਾ ਕੋਈ ਚੱਜ ਨਹੀਂ ਹੁੰਦਾ, ਰੋਣ ਦਾ ਕੋਈ ਪੱਜ ਨਹੀਂ ਹੁੰਦਾ।
ਫਿਰ ਉਹਨੂੰ ਹੀ ਸੁਣਾ ਦੇ, ਮੇਰੇ ਕਾਹਦੇ ਸਿਰ ਬੋਲਦਾ ਚੜ ਕੇ।
ਭੈਣ ਤੋਂ ਬੱਸ ਫੇਰ ਆ ਗਈ ਯਾਰ।
ਇੱਕ ਧੀ ਦੇ ਸਿਰ ਤੋਂ ਚੁੰਨੀ ਲਾਹ ਕੇ, ਇੱਕ ਧੀ ਦੇ ਸਿਰ ਤੋਂ ਚੁੰਨੀ ਲਾਹ ਕੇ ਦੂਸਰੀ ਦਾ ਸਿਰ ਕੱਜ ਨਹੀਂ ਹੁੰਦਾ, ਦੂਸਰੀ ਦਾ ਸਿਰ ਕੱਜ ਨਹੀਂ ਹੁੰਦਾ।
ਹਾਂ, ਧੀ ਦੇ ਸੁਰ ਤੋਂ ਚੁੰਨੀ ਲਾ ਕੇ। ਹਾਂ, ਵਾਹ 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 ਵਾਹ।
ਬਸ ਐਂ ਗੱਲ। ਉੱਚੀਆਂ ਗੱਲਾਂ ਮੇਰੇ ਪੰਜਾਬੀ ਵੀਰਿਓ ਤੁਹਾਡੇ ਸਮਝ ਤੋਂ ਬਾਹਰ।
ਘੁਮਾ ਕੇ ਮੋੜ ਮੁੰਡੇ, ਬਾਹਲਾ ਭੈੜਾ ਮੋੜ ਆ ਇਹਦੇ।
ਓ ਓ ਓ ਓ
ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਜਮਾ ਹੀ ਠੀਕ ਬੈਠਾ ਦੋ ਤੇ।
ਆ ਮਨੀਕਰਨ ਸਾਹਿਬ ਨੂੰ ਜਾਂਦਾ
ਆਹ ਦੇਖ ਕਿੰਨਾ ਕੰਨ ਹੋ ਗਿਆ ਨਾ।
ਉਹ ਮੈਂ ਤਾਂ ਠੀਕ ਹੋ ਗਿਆ ਹੁਣ।
ਆ ਚਿੰਤਪੁਰਨੀ ਉੱਪਰ ਨੂੰ ਆ।
ਚਿੰਤਪੁਰਨੀ ਉੱਪਰ ਨੂੰ, ਜਵਾਲਾ ਜੀ ਥੱਲੇ ਨੂੰ ਐ।
ਜਵਾਲਾ ਜੀ ਤਾਂ ਮੇਰੇ ਖਿਆਲ ਨਹੀਂ ਜਾਇਆ ਇਹ ਯਾਰ।
ਇੱਕ ਸੌ ਬਿਆਲੀ ਕਿਲੋਮੀਟਰ ਇੱਥੋਂ।
ਲੱਗਿਆ ਜਗਰਾਤਾ ਤੇਰਾ ਭਗਤਾਂ ਨੂੰ ਚਾਵਾਂ,
ਬਾਹਲਾ ਸੋਹਣਾ ਗਾਇਆ ਯਾਰ ਬੰਦੇ ਨੇ।
ਸਾਲਾ ਆ ਕੇ ਪਹਾੜੀ ਕੁਛ ਆ ਗਿਆ।
ਅੱਛਾ,
ਗਮਲੇ ਦਰਦੇ ਦਿੱਤੇ ਨੇ ਟਿਕਾਵਾਂ।
ਜੈ ਹੋ, ਓ ਜੈ ਹੋ, ਜੈ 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 ਜੈ।
ਲੱਗਿਆ ਜਗਰਾਤਾ ਤੇਰਾ ਭਗਤਾਂ ਨੂੰ ਚਾਵਾਂ, ਫੁੱਲਾਂ ਦੇ ਗਮਲੇ ਦਰਦੇ
ਅਸਲ ਮੈਂ ਭੁੱਖੇ ਢਿੱਡਾ, ਮੈਂ ਰੋਟੀ ਨਹੀਂ ਖਾ ਗਿਆ ਤਾਂ
ਪੰਜ ਪੰਜ ਕਿੱਥੇ ਲੱਗੇ?
ਹੋਰ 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 ਖਾ ਕੇ ਆਉਣੀ ਸੀ ਇੱਕ ਅੱਧੀ।
ਹਨਾ।
ਜਾਂ
ਮੈਂ ਖਾ ਕੇ ਆਇਆ
ਲੈ ਬਾਰਾਂ ਵੱਜ ਗਏ ਦੇਖ ਲਾ।
ਆ ਬੇੜਾ ਬੈਠਾ ਰਾਜੂ ਦਾ, ਜਿਹੜਾ ਲੇਟ ਆਇਆ।
ਹੋਰ ਪੱਕੀ ਗੱਲ ਆ, ਅੱਧਾ ਘੰਟਾ ਇਹਦੇ ਕਰਕੇ ਖਰਾਬ ਹੋ ਗਿਆ, ਫਿਰ ਅੱਧਾ ਘੰਟਾ ਉੱਥੇ ਖਰਾਬ ਹੋ ਗਿਆ।
ਉਹ ਕੋਈ ਨਾ।
ਓਏ ਆਪਾਂ ਸਾਢੇ ਗਿਆਰਾਂ ਦਾ ਟਾਈਮ ਲਾਇਆ ਸੀ, ਸਿਰਫ ਵੀਹ ਮਿੰਟ ਲੇਟ ਆ ਗਈ ਮੈਂ,
ਉਹ ਲਿਫਟ ਵੀ ਲਾਤੀ ਰਾਜੂ
ਹੋਰ
ਕੋਈ ਬਾਹਲਾ ਨਹੀਂ।
ਹੈ, ਰਾਜੂ ਉਹ ਲਿਫਟ ਲਾਤੀ ਲਾਲ ਦੀ।
ਹਾਂ ਬਾਈ,
ਕਿੱਥੇ ਆ?
ਬਹੁਤ
ਆ ਜਾ ਜਾਂਦੀ ਹੋ ਟੁੱਟੀ ਪਈ ਆ ਓਏ।
ਓਏ ਸਾਹਮਣੇ ਉੱਪਰ ਟਾਵਰ ਤੇ ਦੇਖ।
ਕਿਤੇ ਆ?
ਹਾਂ।
ਆਪਾਂ ਉਹ ਟਾਵਰ ਕੋਲ ਗੱਡੀ ਲੈ ਜਾਣੀ ਯਾਰ, ਜਿੱਥੇ ਲਿਫਟਾਂ ਨੇ।
ਆਸਾਂ ਤੇਰੇ ਆਉਣ ਦੀ ਮਾਤਾ ਭਗਤਾਂ ਨੇ ਲਾਈਆ,
ਉਹ ਦੇਖ ਲਿਫਟਾਂ ਤੋਂ ਮੰਦਰ ਕਿੰਨੀ ਕੁ ਦੂਰ ਆ।
ਆਉਣਾ ਤੂੰ ਕਦੋਂ ਦਾਤੀਏ ਦੇਣੀ ਦਿਖਾਈਆ।
ਜੈ ਹੋ, ਜੈ ਹੋ, ਜੈ ਹੋ।
ਆਸਾਂ ਤੇਰੇ ਆਉਣ ਦੀ ਮਾਤਾ
ਇੱਧਰ ਹੀ ਮੈਂ ਕਰਿਆ ਹੁਣ।
ਓਏ ਇਹ ਚ ਮੇਰਾ ਰੁਮਾਲ ਆ, ਦੇਖੀ ਕਿਹੜੀ ਜੇਬ ਚ ਪੂੰਡੇ।
ਛੱਡਤਾ ਸੀ ਬਾਹਰ।
ਨਹੀਂ ਮੈਂ ਬੰਨਣਾ ਵੀਰੇ।
ਦਾਤੀਏ
ਔਰ ਰੁਮਾਲ ਦਵੋ ਇਹਦਾ ਯਾਰ, ਰੁਮਾਲ ਦਵੋ।
ਪੱਟੀ ਐ ਚਾ
ਆ ਕੋਟ ਚ ਇਹਦਾ ਰੁਮਾਲ ਆ ਯਾਰ।
ਆਹੋ, ਇਹਦੇ ਵਿੱਚ ਦੇਖੀ ਕਿਹੜੀ ਜੇਬ ਚ ਪੱਲੀ।
ਪੂਰੀ ਮਨ ਦੀ ਇੱਛਾ ਮੰਨਿਆ ਤੈਨੂੰ
ਇੱਧਰ ਆ।
ਆਈਆ ਅੰਬੇ ਮਾਂ ਪ੍ਰਗਟ ਹੋ ਜਾ।
ਉਹ ਲੈ ਲਈ ਤੂੰ, ਉਹਨੂੰ ਕਹਿਣਾ।
ਯਾਰ ਦੇ ਦੇ ਯਾਰ ਉਹ।
ਕਿਹਦੇ ਚ ਓਏ?
ਜੇਬ ਜਾਊ ਦੋਨਾਂ ਚ ਇੱਕ ਚ, ਜਾਂ ਪਰਲੀ ਜੋ ਸੱਜੀ ਜਾਂ ਖੱਬੀ ਚ। ਪਰ ਇਹ ਮਾਤਾ ਦੁਬਾਰੇ ਤੇਰੇ ਆ ਗਏ, ਦੁਬਾਰੇ ਤੇਰੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਹਾਏ ਹਾਏ, ਬਾਹਲਾ ਘੈਂਟ ਵਿਊ ਸੀ ਯਾਰ।
ਸਿੱਧਾ ਹੀ ਥੱਲੇ ਨੂੰ।
ਹਾਂ, ਥੱਲੇ ਓ ਓ ਓ
ਥੱਲੇ ਨੂੰ
ਉਹ ਤੇ ਗੱਡੀਆਂ ਜਾਂਦੀਆਂ, ਉਹਨਾਂ ਮਗਰ ਜਾਣਾ ਆਪਾਂ।
ਇੱਥੇ ਮੋਟਰ ਲਾਏ ਦੀ ਗੇਰਾ।
ਉਹਨਾਂ ਥੋੜਾ ਲਾਏ ਬਾਟਰੀ ਆਪਾਂ ਉੱਤੇ ਲਾ ਦਿੱਤੀ।
ਨਾ ਨਾ, ਜਦੋਂ ਪਹਿਲਾਂ ਆਏ ਸੀ ਇੱਕ ਵਾਰ ਮਨੀਕਰਨ ਸਾਹਿਬ
ਹੋਇਆ। ਹੂੰ ਹੂੰ
ਥੋੜੀ ਬਾਟਰੀ ਟੋਆ ਬਹੁਤ ਕਰਦਾ
ਸੱਚੇ ਪਾਤਸ਼ਾਹ ਜੀ, ਹੱਥ ਬੰਨ੍ਹਦੇ ਆ,
ਉਹ ਦੇ। ਆ ਦੇਖਿਓ ਕਿੰਨੇ ਹੁਣ, ਆ ਦੇਖਿਓ ਗੱਡੀ ਇੱਧਰ ਬਣਾਓ, ਇਹ ਵਿਊ ਕੀ ਬਣਾਉਣਾ।
ਆਹੋ, ਮੈਂ ਉਹੀ ਕਰਨ ਡਿਆ।
ਵਾਹ ਜੀ ਵਾਹ, ਇਹ ਤਾਂ ਬਿੱਟੂ ਹੁੰਦਾ, ਉਹ ਬਣਾਉਂਦਾ ਸ਼ੌਕ ਪੰਜਾਬ ਸੱਤ ਦਾ ਹਨਾ ਜਾਂ ਰਮਨ।
ਜਾਂ ਰਮਨਾ ਇਹ ਸਿੰਗਲ ਰੋਡ ਹੀ ਹੈ, ਮਤਲਬ ਜਾ ਹੀ ਸਕਦੇ ਆ, ਗੱਡੀ ਆਉਂਦੀ ਤਾਂ ਨਹੀਂ?
ਹਾਂ ਹਾਂ, ਆਓ ਉਧਰਲਾ ਰਾਹ ਉਧਰ ਦੀ ਵੀ ਹੈ।
ਬਸ ਠੀਕ ਆ, ਮਤਲਬ ਆਪਾਂ ਨੂੰ ਡਰ ਤਾਂ ਨਹੀਂ ਵੀ ਕੋਈ ਗੱਡੀ ਆ ਜੂ ਮੂਹਰੋਂ?
ਕੋਈ ਨਾ, ਜੇ ਆ ਵੀ ਜਾਊ ਮੈਂ ਹੈਗਾ ਨਾਲ ਤੇਰੇ ਨਾ ਤੂੰ।
ਯਾਰ ਵਨ ਵੇ ਆ ਇਹ।
ਚੱਲ ਆ ਜਾ ਯਾਰ ਹੁਣ ਤੁਰ ਪਾ। ਉਹ ਉਹ ਦੇਖ ਉਧਰ ਪਾਲੀ ਪਾਲੀ ਮਾੜਾ ਗਾਹਾਂ ਨੂੰ ਮਰ ਜਾ, ਥੱਲੇ ਦਿਖਾ ਦੀ ਨਾ, ਐ ਨੂੰ ਹੋ ਜਾ ਇਹ ਇਹ ਤੇ ਚੜ ਜਾ, ਲੈ ਦੇਖ, ਉਹ ਨਹੀਂ ਡੇਗਦਾ, ਲੈ ਤੇ ਮੈਂ ਬਣਾਵਾਂ।
ਜ਼ੂਮ ਕਰਕੇ ਆ ਲੈਫਟ ਦੀ ਬਣਾ ਦੇ, ਜਾਂਦੀ ਜਾਂਦੀ ਜਾਂਦੀ।
ਓਏ ਆਹੋ, ਆਉਂਦੀ ਵੀ ਉਹਦੀ ਬਣਾ ਨਾ ਪਾਲੀ।
ਜਾ ਕਿੱਧਰ ਗਿਆ ਯਾਰ? ਉਰੇ ਆ।
ਨੰਗਲ ਡੈਮ ਲੈਣਾ ਕਿ ਭਾਖੜਾ ਡੈਮ?
ਇੱਥੋਂ ਚੜ੍ਹਾਈ ਸ਼ੁਰੂ ਹੁੰਦੀ ਹੈ ਪੌੜੀਆਂ ਦੇ ਨਾਲ। ਮੇਰੇ ਪਿੱਛੇ ਯਾਰ ਨੇ, ਉਹ ਹੌਲੀ ਹੌਲੀ ਆਉਂਦੇ ਨੇ। ਆਪਾਂ ਚੜ੍ਹਾਈ ਚੜ੍ਹ ਕੇ ਜਾਂਦੇ ਹਾਂ ਉੱਪਰ ਮਾਤਾ ਦਾ ਮੰਦਿਰ ਆ।
ਪੱਕ ਲੈ ਜੂ।
ਉਹ ਪੱਕ ਲੈ ਜੂ। ਆ ਦਿਖਾ ਇੱਧਰ।
ਆਹ ਜਿਹੜੀ ਲਿਫਟ ਆਉਂਦੀ ਆ ਨਾ, ਇੱਥੇ ਹੀ ਆਉਂਦਾ ਸਾਰਾ ਕੁਝ ਲਿਫਟ ਦਾ। ਦੇਖਣੀ ਵੀ ਆ ਨਾ ਲਿਫਟ, ਦਿਖਾ ਦਾਂਗੇ। ਦੇਖ ਲਈ ਮਾੜਾ ਜਿਹਾ, ਬਾਹਰ ਸੀ ਦੇਖਾਂਗੇ। ਇੱਥੇ ਹੀ ਆਉਂਦੀ ਹੈ ਸਾਰਾ ਲਿਫਟ ਦਾ। ਇੱਥੇ ਆ ਕੇ ਬੰਦੇ ਖਲੋ ਜਾਂਦੇ ਨੇ। ਬੜਾ ਸਾਰਾ ਜੁਗਾੜ ਬਣਾਇਆ ਹੋਇਆ ਇਹਨਾਂ ਨੇ। ਆ ਦੇ ਉੱਥੇ ਬੰਦੇ ਇੱਥੇ ਆ ਕੇ ਖੜ ਜਾਂਦੇ ਨੇ। ਆ ਚੱਲਦੀ ਚੱਕੀ ਜੀ। ਉਹ ਗੋਬਿੰਦ ਡੈਮ ਹੈ ਇਹ।
ਨਹੀਂ, ਰਾਤ ਨੂੰ।
ਆ ਇੱਥੋਂ ਬਾਜ਼ਾਰ ਸ਼ੁਰੂ ਹੁੰਦਾ ਹੈਗਾ। ਦੁਕਾਨਾਂ ਹੀ ਦੁਕਾਨਾਂ ਨੇ ਇੱਥੇ। ਨਾ ਜੀ ਨਾ, ਨਾ ਜੀ ਨਾ ਜੀ। ਏਟੀਐਮ ਵੀ ਇੱਥੇ, ਜੇ ਕਿਸੇ ਨੇ ਪੈਸੇ ਕਢਵਾਉਣੇ ਨੇ ਉਹਦਾ ਏਟੀਐਮ ਤੋਂ ਵੀ ਪੈਸੇ ਕਢਵਾ ਸਕਦਾ ਹੈਗਾ ਬੰਦਾ, ਜੇ ਕੋਈ ਨਹੀਂ ਨਾਲ ਲੈ ਕੇ ਆਇਆ। ਆਹ ਪੌੜੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੇ ਨੰਬਰ ਲਿਖੇ ਹੋਏ ਨੇ ਆਹ ਪੌੜੀਆਂ ਤੇ, ਜਾਂ ਚੜ੍ਹਦੇ ਜਾਂਦੇ ਆਪਾਂ। ਆਹ ਅਠਾਈਵੀਂ ਪੌੜੀ ਹੈ ਜਿੱਥੇ ਮੈਂ ਪੈਰ ਰੱਖਿਆ ਹੋਇਆ। ਥੱਲੇ ਥੋੜ੍ਹੀਆਂ ਹੁੰਦੀਆਂ ਨੇ। ਉਹ ਸੈਂਤੀਵੀਂ ਪੌੜੀ ਆ ਇਹ, ਆ ਚਾਲੀਵੀਂ ਪੌੜੀ ਆ। ਉਹ ਚਿੱਟੀਆਂ ਪਹਾੜੀਆਂ ਜਿੱਥੇ ਬਰਫ਼ ਹੀ ਬਰਫ਼ ਆ। ਹਾਂਜੀ ਮਾਸਟਰ ਸਾਹਿਬ।
ਸਤਿ ਜੀ, ਸਤਿ ਸ੍ਰੀ ਅਕਾਲ। ਉਹ ਨਿਊਡਲ ਸੁੱਕਣੇ ਪਏ ਪਏ।
ਦੋ ਮਿੰਟ ਫਿਰ ਸਾਹ ਲੈ ਕੇ ਪੀਂਦੇ ਆ।
ਉਰੇ ਲੰਗਰ ਚੱਲਦਾ ਭਾਈ, ਜੇ ਆ ਕੇ ਛਕਣਾ। ਉਹ ਪਹਿਲਾਂ ਮੱਥਾ ਟੇਕ ਕੇ ਆਉਣਾ ਯਾਰ ਨੇਨੇ ਦਾ।
ਉਰੇ ਲੰਗਰ। ਚੱਲ ਚੱਲ, ਗਲੀਆਂ ਦੇ ਵਿੱਚ ਦੀ ਹੋ ਕੇ। ਰਾਮ ਰਾਮ। ਆ ਗਏ, ਮੁੜ ਕੇ ਆ ਗਏ। ਹਾਂਜੀ।
ਉਹ ਆ ਬੰਦਾ ਦਿਖਾ ਦੇ।
ਹਾਂਜੀ, ਪ੍ਰਸਾਦ ਵਾਲੀ ਜਗ੍ਹਾ ਤੇ ਪਹੁੰਚ ਗਏ। ਹੋਰ ਮੰਦਰ ਆ ਗਿਆ ਸਾਹਮਣੇ।
ਬਸ ਉਹ ਜਮੀ ਆਪਾਂ ਨੇੜੇ ਆ ਗਏ। ਆਦ ਲਿਆ ਇੱਥੇ ਨਾਲ ਦੇ ਮੁੰਡਿਆਂ ਨੇ। ਚਲੋ ਬਈ।
ਅਸੀਂ ਭਾਈ ਪਤਾ ਗੱਲ ਕੀ, ਆਉਂਦੇ ਰਹਿੰਦੇ ਉਰੇ, ਕਮਾਈ ਨਾਲ ਲੱਗਦਾ।
ਆਹੋ ਆਹੋ,
ਲੈਣੇ ਹੀ ਪੈਣੇ ਨੇ।
ਬਸ ਫੁੱਲ ਹੀ ਨੇ, ਫੁੱਲ ਹੀ ਨੇ, ਲੈਣੀ ਪੈਣੇ, ਲੈਣੀ ਪੈਣੇ।
ਇਹ ਕੱਢੀਆਂ ਚੋਂ ਚੜਨੀ ਦਸ ਰੁਪਏ। ਆ ਲੈ ਇੱਧਰ ਦੇ ਦੇ, ਮੈਂ ਤੇਰੇ ਦਿੱਤੇ ਬਾ, ਠੀਕ ਆ, ਰਹਿਣ ਦੇ।
ਚੱਲ ਬਸ ਠੀਕ ਆ।
ਹੈਲੋ ਭਾਜੀ, ਤੂੰ ਮੇਰੇ ਤੋਂ ਲੈ ਲਾ ਯਾਰ। ਕੋਈ ਨਹੀਂ, ਬਾਅਦ ਚ।
ਉਹ ਕੋਈਆਂ ਫੇਰ ਲੈ ਲਾਂਗੇ ਯਾਰ।
ਐ ਮੋੜਨ ਵਾਲਾ ਖੜੇਗਾ ਪਾਉਣਾ ਆ ਸੋਨੇ ਦਾ ਸੋਨਾ।
ਨਹੀਂ, ਸੋਨਾ ਨਹੀਂ ਹੈਗਾ ਇੱਥੇ ਭਾਈ, ਬੋਲਣ ਦੀ ਕੋਈ ਲੋੜ ਨਹੀਂ ਹੈ।
ਆ ਸੋਨੇ ਦਾ।
ਰੰਗ ਦੀ ਬਹੁਤ
ਚੱਲ ਘੰਟਾ ਲੱਗੂ ਜੀ ਪੂਰਾ ਹਰਿਮੰਦਰ ਸਾਹਿਬ ਮਾਂ। ਬਹੁਤ ਨੈਣ ਬੱਚੀ
ਦੇਖੀ ਮੂਹਰੇ। ਸਵਾਹਾ। ਉਹ ਕੋਈ ਭਾਈ ਮੰਤਰ।
ਉਹ ਸਾਹਮਣੇ ਵਾਲਾ ਤਾਂ ਆ ਆ ਰਾਹ ਵਾ ਬਾਹਰ ਵਾਲਾ ਸ਼ਾਰਟਕਟ।
ਅੱਛਾ ਇਹ ਆ।
ਉਹ ਨਾਲੇ ਕਹਿੰਦਾ ਫੋਟੋ ਖਿੱਚਣਾ, ਵੀਡੀਓ ਬਣਾਉਣੀ ਤੇ ਮਾਰੋ।
ਗਾਹਾਂ ਕਰ ਲੈ ਵੀਰੇ ਆਹ ਗੱਡੀ। ਓਕੇ ਓਕੇ ਓਕੇ। ਉਹ ਲਾ ਵੀ ਲਾ ਵੀ ਬੈਠੋ ਛੇਤੀ।
ਪ੍ਰਸ਼ਾਦ ਲੈ ਲਿਆ ਜੀ?
ਹਾਂ ਜੀ ਹਾਂ, ਚਲੋ ਵੀ ਚਲੋ।
ਗੱਲ ਸੁਣ, ਤੂੰ ਆਪਦਾ ਇੱਧਰ ਰੱਖ ਆਪਣਾ ਆਪਣਾ ਦਾ ਰਾਹ।
ਬੈਠਣ ਲੱਗਿਆ ਗੱਡੀ ਦੇ ਵਿੱਚ ਬਸ।
ਯਾਰ ਮੈਨੂੰ ਇੱਧਰਲੀ ਸਾਈਡ ਕਰਤਾ ਯਾਰ।
ਬੈਠੇ ਰਹੋ ਬਸ ਯਾਰ ਤੁਸੀਂ।
ਓਏ ਇਤਨੀ
ਇਧਰ ਹੜੀ ਨੇ ਪਹਾੜ, ਇਧਰ ਹੜੀ ਨੇ ਪਹਾੜ।
ਉਹ ਕੀ ਹੋਇਆ ਹੁਣ?
ਇੱਧਰ ਉਹ ਇਤਨੀ ਕਰਨੀ ਤੈਨੂੰ ਮੈਂ ਦੱਸਤਾ।
ਉਹ ਨਾ ਵੀ ਇਹ ਨਹੀਂ ਕਰਨਾ।
ਫਿਰ ਤਾਂ ਕਰੂੰ।
ਲੈ ਭੈਣ ਦਾ ਲੈਣਾ ਦੇ ਵੀ ਆਇਆ ਤੂੰ।
ਅਸੀਂ ਹੁਣ ਤੁਰਨ ਲੱਗੇ ਆ ਜੀ ਮਾਤਾ ਸ੍ਰੀ ਨੈਣਾ ਦੇਵੀ।
ਬਈ ਨਾ ਤਾਂ ਸਕਾਰਪੀਓ ਲੈ ਕਹਿੰਦਾ ਉਹਨੂੰ ਕਹਿੰਦਾ
ਕਾਰ ਵੀ ਥੱਕੀ ਹੋਈ ਆ।
ਹੁਣ ਵੱਧ ਅੰਡੇ ਖਾ ਗਈ, ਹੁਣ ਵੱਧ ਅੰਡੇ ਖਾ ਗਈ, ਤੁਰਨ ਲੱਗੀ।
ਅਸੀਂ ਤਾਂ ਥਾਰ ਆ। ਹਾਂ, ਹੁਣ ਜ਼ੋਰ ਘੱਟ ਲੱਗੂਗਾ, ਪਹਿਲਾਂ ਵੱਧ ਲੱਗ ਗਿਆ ਇਹਦਾ।
ਦੇਖੋ ਪੂਰਾ।
ਹੋਰ ਹੋਰ।
ਮਾਸਟਰ ਜੀ, ਤੁਸੀਂ ਨਾ ਦੇਖੋ ਜੀ।
ਹਾਂ, ਤਾਂ ਕਰਕੇ
ਤੁਸੀਂ ਨਾ ਦੇਖੋ ਓਏ, ਤੁਸੀਂ ਨਾ
ਹਾਂ, ਉਹਨਾਂ ਨੂੰ ਫੋਨ ਦੇਖ।
ਨਾਲੇ ਇਹ ਤਾਂ ਸਿੰਗਲ ਵੇ ਆ।
ਦੇਖੋ ਓਏ, ਤੁਸੀਂ ਨਾ ਦੇਖੋ ਓਏ। ਆਹ ਤਾਂ ਯਾਰ ਬਾਹਲੇ ਘੈਂਟ ਘੈਂਟ
ਸਿੰਗਲ ਵੇ ਤਾਂ ਹੈਗਾ, ਮਿੰਗਲ ਵੇ ਹੁਣ ਨੂੰ।
ਯਾਰ ਜਿਹੜਾ ਆਹ ਵਾ ਨਾ, ਆਹ ਲਾ ਕੇ ਆਪਾਂ ਡੇਲੀ ਨਾਲ ਇੱਥੇ ਵਿਚਾਲੇ ਲਾਉਣਾ ਵਾ।
ਕਿਹੜਾ?
ਪਤਾ ਕੀ ਹੈ, ਜਦੋਂ ਐ ਮੋੜਦੇ ਆ ਇੱਥੋਂ ਦੀਦਾ ਨਹੀਂ ਮੈਨੂੰ ਸਾਈਡ ਤੋਂ ਆਦੇ, ਜੇ ਫੋਨ ਟੰਗਿਆ ਹੋਵੇ।
ਲਾ ਦਿਆਂਗੇ। ਹਾਂ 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 ਹਾਂ। ਆਹ
ਫੋਨ ਇੱਧਰਲਾ ਬੰਨਾ ਸਿੱਧਾ ਹੁੰਦਾ।
ਇਹ ਪੱਟਿਆ ਕਿਵੇਂ ਜਾ ਹੁਣ ਉਹਦਾ ਟਰਾ? ਹਾਂ,
ਨਾ ਨਾ, ਉਹ ਲੌਕ ਜਿਹਾ ਲੱਗਿਆ ਹੁੰਦਾ, ਉਹਨੂੰ ਢਿੱਲਾ ਕਰਕੇ ਲੈ ਜਾਂਦਾ।
ਤੂੰ ਯਾਰ ਮੂਹਰੇ ਦੇਖ।
ਉਹ ਕਿਹੜਾ ਲਾਉਣ ਲੱਗਿਆ।
ਉਹ ਮੈਂ ਮੂਹਰੇ ਚਲਾਉਣਾ।
ਇਹ ਕਿੱਡਾ ਕੁ ਵੱਡਾ ਵਾ ਇਹ?
ਕੀ ਪਹਾੜ
ਨਹੀਂ ਉਹ ਡੈਮ।
ਆ ਦੇ ਜਾਂਦੇ ਆ ਡੋਲਾ, ਉਹ ਚਲੇ ਦੇਖ।
ਡੈਮ ਹੈ ਤੂੰ ਲਾਲਾ ਸਾਹਿਬ।
ਕੀ?
ਅੱਠ ਕਿਲੋਮੀਟਰ ਇਹ ਚੌੜਾ, ਅੱਸੀ ਕਿਲੋਮੀਟਰ ਲੰਬਾ।
ਅੱਠ ਕਿਲੋਮੀਟਰ ਹੋਣਾ। ਇਹ ਸਾਲਾ ਲੱਗਦਾ ਇੱਥੋਂ ਭੋਰਾ ਗਾ
ਅੱਠ ਅੱਠ ਚੌਂਹਠ, ਛੇ ਸੌ ਅੱਸੀ ਕਿਲੋਮੀਟਰ ਹੋ ਗਿਆ।
ਹਨਾ ਰਾਜੂ?
ਇਹ ਤਾਂ ਬਈ ਬਹੁਤ ਵੱਡਾ, ਜੇ ਤੁਸੀਂ ਜੇ ਕਿਸ਼ਤੀ ਤੇ ਬਹਿ ਕੇ ਜਾਂਦੇ ਹੋ ਉੱਪਰੋਂ ਦੇਖੋ, ਉਹ ਬਹੁਤ ਚੌੜਾ ਇਹ।
ਇਹ ਜਿਹੜਾ ਬਾਲਕਨਾਥ ਪਰਲੀ ਸਾਈਡ ਆ ਨਾ, ਉਹ ਤੋਂ
ਹਾਂ, ਉਹ ਹਾਂ,
ਮੈਂ ਤੈਨੂੰ ਦੱਸਦਾ, ਅਸੀਂ ਨਾ ਉਧਰੋਂ ਬਾਲਕਨਾਥ ਤੋਂ ਮੋਟਰਸਾਈਕਲ ਧਰ ਕੇ ਅੰਦਰ ਅਸੀਂ ਇੱਧਰ ਆਏ ਸੀ, ਸਾਨੂੰ ਅੱਧਾ ਘੰਟਾ ਲੱਗਿਆ ਸੀ ਅੰਦਰ ਅੰਦਰ
ਬਾਲਕਨਾਥ। ਇਹ
ਕਿਸ਼ਤੀ ਚ
ਕਿਸ਼ਤੀ 'ਚ ਅੱਧਾ ਘੰਟਾ ਸਾਨੂੰ ਲੱਗਿਆ।
ਪੂਰਾ ਪੌਣਾ ਘੰਟਾ ਲੱਗਦਾ।
ਜੇ ਅਸੀਂ ਉੱਪਰ ਦੀ ਆਉਂਦੇ ਮੋਟਰ ਆ ਜਾਂਦੇ ਨੇ ਟ੍ਰੇਨਾਂ 'ਚ ਡੱਬੇ।
ਇਹ ਝੂਟ ਜੋ ਇਹਨੂੰ
ਜੇ ਕਿਤੇ ਅਸੀਂ ਪਹਿਲੀ ਮੋਟਰਸਾਈਕਲਾਂ ਤੇ ਆਉਂਦੇ ਆਲੇ ਦੁਆਲੇ ਘੁੰਮ ਕੇ ਉਹਦੇ, ਫਿਰ ਸਾਨੂੰ ਲੱਗਣਾ ਸੀਗਾ ਸੌ ਕਿਲੋਮੀਟਰ
ਯਾਰ ਚੜ੍ਹਦੀ ਕਿਹੜੇ ਹਿਸਾਬ ਨਾਲ, ਮੈਨੂੰ ਸਮਝ ਨਹੀਂ ਦੱਸੋ।
ਥੱਲੇ ਚੜ੍ਹਦੀ ਹੈ ਯਾਰ।
ਫਿਰ ਉਹ ਰੱਸਾ ਚੱਲਦਾ ਹਨਾ,
ਓਏ ਵਪਾਰੀਆਂ ਦੇ ਵੱਸ ਦੀ ਗੱਲ ਨਹੀਂ।
ਰੱਸਾ ਚੱਲਦਾ ਗਾ। ਹਾਂ, ਬਿਜਲੀ ਸਾਹਿਬ ਦੀ ਕਿਤੇ ਚੱਲੀ, ਉਹ ਡੱਬੀ ਚੱਲਦੀ ਆ, ਡੱਬਾ ਥੋੜਾ ਚੱਲੂਗਾ ਇਹ
ਡੱਬਾ ਤਾਂ ਚੱਲ ਹੀ ਨਹੀਂ ਸਕਦਾ।
ਰੱਸਾ ਨਹੀਂ ਹੈਗਾ, ਨਾਲੇ ਲੋਹੇ ਦੀ ਤਾਰ ਭੈਣ।
ਰੱਸਾ ਲੋਹੇ ਦਾ ਰੱਸਾ ਹੀ ਆ।
ਪਰ ਉਹ ਕਹਿੰਦਾ ਭੇਟਾਂ ਬੰਦ ਕਰਤੀਆਂ।
ਇਹ ਤਾਂ ਗੱਲਾਂ ਕਰ ਰਹੇ ਆ।
ਮੇਰਾ ਨਹਾਉਣ ਨੂੰ ਜੀ ਕਰਦਾ ਭਾਗੜਾ ਇਹ ਚ।
ਲੈ
ਇਹ ਮੁੜ ਕੇ ਮੇਰੀ ਗੱਲ ਨਾਲ ਤੇਰੇ ਸਿਰ ਟੈਟ ਕਰਾਉਣੇ ਪੈਣਗੇ।
ਹਾਂ,
ਕੋਈ ਆਉਂਦਾ ਲਵੀ ਆ ਗਏ ਆਪਾਂ ਇਹਦੇ।
ਜਮੇ ਬੜਾ ਘੈਂਟ ਵਿਊ ਆ ਯਾਰ, ਬਹੁਤ ਸੋਹਣਾ ਗਾ ਯਾਰ।
ਹਾਂ,
ਉੱਧਰ ਮੰਦਰ ਦੀ ਨਾ ਵਾਹਨ
ਹਾਂ, ਪਿੱਛੇ ਨੂੰ ਜੀ ਨਾ।
ਉਹ ਬਾਬਾ ਰਹਿਣ ਦੇ। ਆਹ ਬੋਰਡ ਦੇ ਲੈ, ਕਹੇ ਜਾ ਹੁਣੀ ਦਿਖਾ ਦੇਗਾ ਸਾਰਾ ਕੁਝ।
ਤੂੰ ਮਾਤਾ ਦੇ ਤੂੰ ਮਾਤਾ ਦੇ ਕੋਲ ਹੀ ਲੈ ਜਾਏਂਗਾ ਸਾਨੂੰ
ਮੈਂ ਕਿਸੇ ਟਾਈਮ ਉਹ ਜਿੱਥੇ ਟਾਵਰ ਖੜੇ ਨੇ ਉੱਥੇ ਵੀ ਜਾ ਕੇ ਆਇਆ।
ਹਾਂ,
ਉੱਥੇ ਹੀ ਕਰਨ ਗਿਆ।
ਹੁਣ ਕਿੱਧਰ ਨੂੰ ਜਾਣਾ? ਥੱਲੇ ਨੂੰ।
ਇਹ ਪਿੰਡ ਵੀ ਹੋਣਗੇ ਹਨਾ ਓਏ? ਆਹ ਪਿੰਡ ਐ, ਆਹ ਪਿੰਡ ਐ।
ਹਾਂ, ਕੂਲਾਵਾੜੀ ਪਿੰਡ ਆ ਇਹ। ਉਹ ਸਕੂਲ ਆ ਉਹਦੇ ਬੱਚਿਆਂ ਦਾ। ਚਲੋ ਜੀ,
ਇੱਧਰ ਦੇਖ ਤਾਂ ਕੁਛ ਹੁੰਦਾ।
ਰਾਜੂ ਤੂੰ ਤਾਂ ਰਾਜੂ ਤੂੰ ਤਾਂ ਇੱਥੇ ਹੀ ਘਰ ਲੈ ਲਾ।
ਸਿੱਧਾ ਹੀ
ਪੈਸੇ ਦੇ ਦੋ, ਲੈ ਲੂੰ।
ਉਹ ਵੇਚਦੇ ਪਿੰਡ ਵਾਲਾ।
ਉਹ ਇਹ ਨਹੀਂ ਦੇ, ਇੱਥੇ ਨਹੀਂ ਦਿੰਦੇ ਯਾਰ, ਪੰਜਾਬ ਵਾਲਿਆਂ ਨੂੰ ਦਿੰਦੇ,
ਇਹ ਆਪਣੇ ਨਾਂ ਨਹੀਂ ਕਰਦੇ।
ਇਹ ਆਪਣੇ ਨਾਂ ਨਹੀਂ ਦਿੰਦੇ।
ਆਪਣੇ ਨਹੀਂ।
ਨਹੀਂ।
ਆਹ ਦੇਖ ਕੇ ਵਧੀਆ ਲੱਗਿਆ ਇਹਨਾਂ ਦਾ ਯਾਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਕਹਿੰਦਾ ਪੰਜਾਬ ਆ ਲਿਖਿਆ ਹੋਇਆ ਉੱਨੀ ਸੌ ਸੰਤਾਲੀ ਤੋਂ ਪਹਿਲਾਂ।
ਗਾਈ ਦੇ ਕਰ ਮੇਰੇ ਕੋਲ ਪਹਿਲੇ ਨਾ ਪਹਿਲਾਂ ਇਹ ਘੁਮਾ ਨਹੀਂ ਦੂਏ ਲੋਟ।
ਇਹ ਮੀਨੂ ਆ ਬਸ ਉਹਨਾਂ ਦਾ।
ਵੀਰ ਦਾ ਫੋਨ ਆ ਗਿਆ।
ਕਰ ਲਾ ਗੱਲ।
ਹੈਲੋ, ਹਾਂ ਵੀਰੇ, ਉਹ ਪੁੱਤ ਗੱਡੀ ਚਲਾਉਂਦਾ।